कपूरथला थाना टिलवा की पुलिस ने बोर के 7 दिसंबर को जसविंदर सिंह वासी मसूरवाल बेट ने बोर के समान समेत ट्रैक्टर ट्रॉली चुराने की शिकायत दी थी जिसका थाना टिलवा में मामला दर्ज है एसएसपी ने यह भी बताया कि जिला पुलिस ने इस मामले को ट्रेस करते हुए 50 वर्षीय जसपाल सिंह उपसाभी वासी ठठिया और 38 वर्षीय रंजीत सिंह वासी गांव शेरो दोनों थाना ब्यास जिला अमृतसर को गिरफ्तार किया है और उनसे चोरी शुदा सामान भी बरामद किया है उन्होंने बताया है कि दोनों आरोपी पेशे से ड्राइवर हैं। इस मौके पर एसएसपी गौरव तुरा के साथ एसपीडी सरबजीत राय डी एस पी सिंह डी एस सिंह और सीआईए स्टाफ कपूरथला इंचार्ज इंस्पेक्टर जर्नैल सिंह मौजूद रहे कपूरथला से पत्रकार राजेंद्र कुमार कपूरथला की विशेष रिपोर्ट कपूरथला पुलिस ने कितना लोगों को पकड़ा है कि एक क्राइम करते थे की जानकारी है मान्य डीजीपी पंजाब श्री कौरव यादव जी की निगरानी हेठ कपूरथला पुलिस वालों जुर्म के खिलाफ जीरो टॉलरेंस पॉलिसी तहत एक स्पेशल ड्राइव चलाई गई है ਜਿਹਦੇ ਵਿੱਚ ਕਪੂਤਰਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਲੁੱਟਖੋਹ ਵਾਲੇ ਗੈਂਗ ਨੂੰ ਫੜਿਆ ਗਿਆ ਹੈ। ਆ ਪਿਛਲੇ ਕੁਝ ਦਿਨਾਂ ਚ ਜਿਹੜੀ ਭਲੱਥ ਦੇ ਵਿੱਚ ਕੁਝ ਵਾਰਦਾਤਾਂ ਲੁੱਟਖੋਹ ਦੀ ਹੋਈਆਂ ਸੀ। 4 ਤਰੀਕ 4 ਦਸੰਬਰ ਨੂੰ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਨਡਾਲਾ ਦੇ ਇੱਕ ਮੈਡੀਕਲ ਦੁਕਾਨ ਦੇ ਵਿੱਚੋਂ ਗੱਲਾਂ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ। 4 ਦਸੰਬਰ ਨੂੰ ਉਸੇ ਰਾਤ ਹੀ ਜਿਹੜੀ ਇੱਕ ਸਵੀਟ ਸ਼ਾਪ ਹੈਗੀ ਆ ਭਲੱਥ ਭੋਗਪੁਰ ਰੋਡ ਭਲੱਥ ਦੇ ਵਿੱਚ ਉਹਦੇ ਕੋਲੋਂ ਜਿਹੜਾ 40000 ਰੁਪਏ ਜਿਹੜਾ ਪਿਸਤੌਲ ਦੀ ਨੋਕ ਤੇ ਜਿਹੜਾ ਖੋਹ ਕੀਤਾ ਗਿਆ ਸੀ 5 ਦਸੰਬਰ ਅਗਲੀ ਅਗਲੇ ਦਿਨ 5 ਦਸੰਬਰ ਨੂੰ ਕੋਹਪੂ ਰੋਡ ਤੋਂ ਇੱਕ ਪਿਸਤੌਲ ਦੀ ਨੋਕ ਤੇ 5000 ਰੁਪਏ ਦੀ ਖੋਹ ਮਿਤੀ ਸੀ ਇਹਨਾਂ ਜਿਹੜੇ ਮੁਕੱਦਮੇ ਲਗਾਤਾਰ ਜਿਹੜੇ ਇਹ ਤਿੰਨ ਮੁਕੱਦਮੇ ਇਮੀਡੀਏਟਲੀ ਪੁਲਿਸ ਨੇ ਦਰਜ ਕੀਤੇ ਸੀ ਤੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਤਫ਼ਤੀਸ਼ ਦੀ ਲੜੀ ਦੇ ਵਿੱਚ ਵੱਖ-ਵੱਖ ਜਿਹੜੀ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ DSP ਪੁਲਿਸ ਅੱਥੇ ਇਨਚਾਰਜ CIA ਤੇ ਵਕ ਵਕ ਐਸਐਚਓ ਸਹਿਬਾਨਾ ਵੱਲੋਂ ਕੀਤੀ ਗਈ ਹੈਗੀ ਹੈ ਟੈਕਨੀਕਲ ਐਵੀਡੈਂਸ ਅਤੇ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਆ ਕੁਝ ਅਸੀਂ ਦੋਸ਼ੀਆਂ ਨੂੰ ਜਿਹੜਾ ਨੈਰੋਡਾਉਨ ਕੀਤਾ ਸੀਗਾ ਤੇ ਉਹਨਾਂ ਨੂੰ ਇਮੀਡੀਏਟਲੀ ਅਸੀਂ ਜਿਹੜਾ ਰਾਉਂਡ ਅਪ ਕਰਕੇ ਜਿਹੜੀ ਪੁਛਕਿਸ਼ ਕੀਤੀ ਹੈਗੀ ਹੈ ਦੋਸ਼ੀ ਜਿਹੜੇ ਫੜੇ ਗਏ ਹਨ ਉਹਨਾਂ ਦਾ ਨਾਂ ਹੈਗਾ ਤੇਜਿੰਦਰਜੀਤ ਉਰਫ ਹੈਪੀ ਪੁੱਤਰ ਸਤਨਾਮ ਸਿੰਘ ਵਾਸੀ ਕੁਦੋਵਾਲ ਥਾਣਾ ਕਰਤਾਰਪੁਰ ਸੰਜੀਪ ਔਰ ਬੋਬੀ ਪੁੱਤਰ ਫਤਨਾਮ ਸਿੰਘ ਵਾਸੀ ਰੰਜਾ ਥਾਣਾ ਕਰਤਾਰਪੁਰ ਅਤੇ ਦਰਸ਼ਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਘੁਰਾਲਾ ਥਾਣਾ ਕਰਤਾਰਪੁਰ ਇਹ ਜਿਹੜੇ ਤਿੰਨ ਦੋਸ਼ੀ ਪੜੇ ਗਏ ਹਨ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਮਰਦਤਾ ਜਿਹੜੀ ਇਹਨਾਂ ਵੱਲੋਂ ਹੀ ਜਿਹੜੀ ਕੀਤੀ ਗਈਆਂ ਹੈਗੀਆਂ ਇਹਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਔਰ ਹੈਪੀ ਹੈਗਾ ਉਹਦੇ ਵਿੱਚ ਆਲਰੇਡੀ سنگੀਨ ਅਪਰਾਧਾ ਤਹਿਤ 11 ਜਿਹੜੇ ਅਪਰਾਧਿਕ ਮਕਦਮੇ ਪਹਿਲਾਂ ਵੀ ਦਰਜ ਹਨ ਇਸ ਤੋਂ ਇਲਾਵਾ ਜਿਹੜਾ ਸੰਜੀਵ ਉਰਫ ਬੌਬੀ ਹੈਗਾ ਇਹਦੇ ਖਿਲਾਫ ਦੋ ਅਪਰਾਧਿਕ ਮਕਦਮੇ ਦਰਜ ਹਨ ਅਤੇ ਦੋਸ਼ੀ ਦਰਸ਼ਨ ਸਿੰਘ ਉਰਫ ਨਿੱਕਾ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਅਪਰਾਧਿਕ ਮਕਦਮੇ ਦਰਜ ਹਨ ਇਹਨਾਂ ਨੇ ਇੱਕ ਭੋਗਪੁਰ ਦੇ ਵਿੱਚ ਵੀ ਕਰੰਨੇ ਦੀ ਦੁਕਾਨ ਤੋਂ ਜਿਹੜਾ 9500 ਰੁਪਏ ਦੀ ਜਿਹੜੀ ਖੋਹ ਹੈ ਇੱਕ ਹਫਤੇ ਪਹਿਲਾਂ ਕੀਤੀ ਸੀਗੀ ਦੋਸ਼ੀਆਂ ਕੋਲੋਂ ਇੱਕ ਖਡਾਉਣਾ ਪਿਸਤਲ ਇੱਕ ਮੋਟਰਸਾਈਕਲ ਬਿਨਾ ਨੰਬਰ ਪਲੇਟ ਇੱਕ ਪੇਜਕਸ ਇੱਕ ਤੇਜ਼ਧਾਰ ਚਾਕੂ ਅਤੇ ਭਾਰਤੀ ਕਰੰਸੀ 8200 ਰੁਪਏ ਦੀ ਬਰਾਮਦ ਕੀਤੀ ਗਈ ਹੈ। ਆ ਇਹਦੇ ਇਹਨਾਂ ਦੀ ਅਰੈਸਟ ਦੇ ਨਾਲ ਜਿਹੜੇ 4 ਸਾਡੇ ਅਨਟ੍ਰੇਸ ਕੇਸਿਸ ਸੀਗੇ ਉਹਨਾਂ ਦੀ ਜਿਹੜੀ ਗੁੱਥੀ ਨੂੰ ਜਿਹੜਾ ਕਪੂਰਥਲਾ ਪੁਲਿਸ ਨੇ ਸੁਲਝਾਇਆ ਹੈਗਾ ਇਹਨਾਂ ਦੀ ਹੋਰ ਢੰਗਾਈ ਨਾਲ ਖੁਸ਼ਕਿਸ਼ ਕਰਕੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈਗੇ ਤੇ ਹੋਰ ਜਿਹੜੇ ਵਾਦਦਾਤਾ ਹੈਗੀਆਂ ਉਹਨਾਂ ਨੂੰ ਵੀ ਅਸੀਂ ਹੁਣ ਟ੍ਰੇਸ ਕਰਨ 'ਚ ਲੱਗੇ ਹੋਏ ਹਾਂ। ਇਹ ਸਰ ਕਿੰਨੀ ਦੇਰ ਤੋਂ ਇਹ ਜਿਹੇ ਵਾਰਦਾਤਾਂ ਨੂੰ ਜਾਂਦੇ ਦੀ ਕੁਝ ਲੋਕ ਨਵੇਂ ਵੀ ਰਲੇ ਨੇ ਕਿ ਸਾਰੇ ਕ੍ਰਿਮਨਲ ਰਿਪੋਰਟਸ ਨੇ ਨਹੀਂ ਇਹਨਾਂ ਦਾ ਇਹਨਾਂ ਦੀ ਜਿਹੜੀ ਹੈਪੀ ਹੈਗੀ ਹੈ ਇਹਦੀ ਵਾਰਦਾਤਾਂ ਜਿਹੜੀ 2017 ਤੋਂ ਜਿਹੜੀ ਸ਼ੁਰੂ ਹੁੰਦੀਆਂ ਹੈ ਤੇ 2017 ਤੋਂ ਲੈ ਕੇ 2024 ਤੱਕ ਕੰਟੀਨਿਊਸਲੀ ਇਹ ਜਿਹੜਾ ਜਿਹੜੀ ਕ੍ਰਾਈਮ ਗੱਗਤੀ ਜਿਹੜੀ ਦੁਨੀਆ 'ਚ ਹੈਗਾ ਹੈਗਾ ਤੇ ਬਾਕੀ ਮੁਕੱਦਮਿਆਂ ਤੇ ਇਹ ਜਿਹੜਾ ਜ਼ਮਾਨਤ ਤੇ ਬਾਹਰ ਆਇਆ ਹੈਗਾ ਕਪੂਰਥਲਾ ਪੁਲਿਸ ਵੱਲੋਂ ਜਿਹੜੀ ਇਹਦੀ ਪੁਰਾਣੇ ਮੁਕੱਦਮੇ 'ਚ ਵੀ ਜਿਹੜੀ ਜ਼ਮਾਨਤ ਹੋਈ ਹੈ ਉਹਨੂੰ ਰੱਦ ਕਰਾਉਣ ਦੀ ਵੀ ਜਿਹੜੀ ਅਰਜੀ ਦਿੱਤੀ ਜਾਊ ਕੀ ਕਰੇ ਐਡਿਕਟਰ ਨੇ ਯਾ ਕੀ ਕਰਦੇ ਨੇ ਸਰ ਯਾਨੀ ਕਾਰਨ ਕੀ ਹੈ ਲੁੱਟਕਾ ਕਰਨ ਦੇ ਪਿੱਛੇ ਦਾ ਕੀ ਹੈ ਨਾ ਇਹ ਕ੍ਰਿਮਿਨਲ ਮਾਈਂਡ ਵਾਈ ਹੋਏਗਾ ਮੇਨ ਪਰਪਸ ਇਹਨਾਂ ਦਾ ਜਿਹੜਾ ਪਹਿ ਪਹਾ ਹੈਗਾ ਤੇ ਪਹਾ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਚਾਹੀਦਾ ਹੈਗਾ ਤੇ ਜੁਰਮ ਦੀ ਦੁਨੀਆ ਤੋਂ ਹੀ ਇਹ ਜਿਹੜਾ ਪਹਾ ਖਮਾਰੇ ਜਿਹੜਾ ਸਮਾਨ ਲੁੱਟਦੇ ਸੀਗੇ ਕਿਸੇ ਨਾ ਕਿਸੇ ਦਾ ਸੇਲ ਆਊਟ ਕਰਦੇ ਹੋਣਗੇ ਪਿੱਛੇ ਇਦਾਂ ਦਾ ਉਹਨਾਂ ਨੂੰ ਸਿਸਟਮ ਆ ਇਹ ਆਪਣੀ ਆਪਣੀ ਹੀ ਵਰਤੋਲੀ ਜਿਹੜਾ ਇਹ ਕਰਦੇ ਸੀਗੇ ਮੁੱਢਲੀ ਪੁਸ਼ਕਿਸ਼ੇ ਹਣ ਕੱਲ੍ਹ ਸਾਹਮਣੇ ਆਈ ਠੀਕ ਹੈ ਸਰ ਨੈਕਸਟ ਦੱਸ ਦਿਓ ਸਰ ਨੈਕਸਟ ਜਮ ਨੂੰ ਰਿਟ੍ਰੀਮੈਂਟ